ਸਤਿ ਸ਼੍ਰੀ ਅਕਾਲ ਜੀ, ਮੈਂ ਗੁਰਮੀਤ ਸਿੰਘ T V N R I ਤੋਂ। ਮੇਰੇ ਨਾਲ ਅੱਜ ਮੌਜੂਦ ਨੇ ਮਨਿੰਦਰ ਕੌਰ ਜੀ, ਜਿਨ੍ਹਾਂ ਨੂੰ ਮੀਨੂ ਜੀ ਦੇ ਨਾਮ ਦੇ ਨਾਲ ਜਾਣਿਆ ਜਾਂਦਾ ਹੈ। ਆਓ ਉਹਨਾਂ ਦਾ ਸਵਾਗਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਮੀਨੂ ਜੀ।
ਸੋ ਸਤਿ ਸ਼੍ਰੀ ਅਕਾਲ ਜੀ। ਸੋ T V N R I ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ, ਜਾਣੀ ਕਿ ਮਨਿੰਦਰ ਕੌਰ ਵੱਲੋਂ ਪਿਆਰ ਭਰਿਆ ਸਤਿ ਸ਼੍ਰੀ ਅਕਾਲ।
ਮੈਮ, ਤੁਹਾਡੇ ਇਵੈਂਟ ਦੇ ਚਰਚੇ ਅਸੀਂ ਇਸ ਵਾਰ ਬਹੁਤ ਸੁਣਿਆ ਟੋਰਾਂਟੋ ਦੇ ਵਿੱਚ। ਇਸ ਵਾਰ ਉੱਥੇ ਕਿੰਨਾ ਕੁ ਇਕੱਠ ਹੋ ਰਿਹਾ ਆ?
ਜੀ ਬਿਲਕੁਲ, ਇਸ ਵਾਰੀ ਸਾਡੇ ਇਵੈਂਟ ਦੇ ਤੁਸੀਂ ਸਹੀ ਸੁਣਿਆ, ਬਹੁਤ ਹੀ ਚਰਚੇ ਹੋ ਰਹੇ ਨੇ ਤੇ ਹੋਣੇ ਵੀ ਚਾਹੀਦੇ ਨੇ। ਤੇ ਇਸ ਵਾਰੀ ਅਸੀਂ ਵੱਖਰਾ ਕੁਝ ਇਦਾਂ ਲੈ ਕੇ ਆਏ ਹਾਂ ਕਿ ਇਸ ਵਾਰੀ ਅਸੀਂ ਬਹੁਤ ਹੀ ਵਧੀਆ ਵੱਖਰੀਆਂ ਵੱਖਰੀਆਂ ਐਕਟੀਵਿਟੀਜ਼ ਰੱਖੀਆਂ ਨੇ, ਜਿਹਦੇ ਵਿੱਚ ਅਸੀਂ ਜਾਗੋ ਕੱਢਾਂਗੇ, ਢੋਲ ਤੇ ਹੋਣਗੀਆਂ ਬੋਲੀਆਂ, ਲਾਈਵ ਡੀਜੇ ਹੋਏਗਾ, ਕੁਝ ਕੁ ਗੇਮਸ ਹੋਣਗੀਆਂ, ਬੱਚਿਆਂ ਲਈ ਬਹੁਤ ਹੀ ਮਨੋਰੰਜਨ ਦੀਆਂ ਜਿਹੜੀਆਂ ਐਕਟੀਵਿਟੀਜ਼ ਰੱਖੀਆਂ ਨੇ, ਬੜੇ ਸਾਰੇ ਗਿਫਟਸ ਹੋਣਗੇ ਤੇ ਐਂਡ ਤੇ ਅਸੀਂ ਕਰਾਵਾਂਗੇ ਮਿਸ ਪੰਜਾਬਣ ਦਾ ਕੰਪੀਟੀਸ਼ਨ।
ਜੀ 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 ਜੀ।
ਤੇ ਜਿਹੜੀਆਂ ਮੇਰੀਆਂ ਭੈਣਾਂ ਬਹੁਤ ਸੋਹਣਾ ਤਿਆਰ ਹੋ ਕੇ ਆਉਗੀਆਂ, ਪੰਜਾਬੀ ਪਹਿਰਾਵੇ ਦੇ ਅਕੋਰਡਿੰਗਲੀ ਡਰੈਸ ਅਪ ਹੋ ਕੇ ਆਉਣਗੀਆਂ, ਉਹ ਉਹਨਾਂ ਨੂੰ ਮਿਲੇਗਾ ਜੀ ਮਿਸ ਪੰਜਾਬਣ ਹੋਣ ਦਾ ਖਿਤਾਬ।
ਜੀ ਵਾਹ ਜੀ ਵਾਹ।
ਜੀ।
ਤੇ ਇਸ ਵਾਰ ਫਿਰ ਜੈਂਟਸ ਦੀ ਐਂਟਰੀ ਹੈ ਕਿ ਨਹੀਂ?
ਨਹੀਂ ਜੀ, ਜੈਂਟਸ ਨੂੰ ਅਸੀਂ ਥੋੜ੍ਹਾ ਜਿਹਾ ਸਾਈਡ 'ਤੇ ਰੱਖਿਆ ਹੋਇਆ ਇਸ ਇਵੈਂਟ ਤੋਂ। ਉਹ ਕੋਈ ਪਰਸਨਲ ਰੀਜ਼ਨ ਨਹੀਂ ਹੈਗਾ, ਉਹ ਇਸ ਕਰਕੇ ਆ ਕਿ ਇਹ ਮੇਲਾ ਜਿਹੜਾ ਮੇਲਣਾ ਦਾ ਨਾਂ ਹੀ ਇੱਦਾਂ ਦਾ ਰੱਖਿਆ ਹੋਇਆ ਕਿ ਤੀਆਂ ਦਾ ਮੇਲਾ ਹਮੇਸ਼ਾ ਲੇਡੀਜ਼ ਲਈ ਹੁੰਦਾ ਆ। ਸੋ ਲੇਡੀਜ਼ ਜਿਹੜੀਆਂ ਖੁੱਲ੍ਹ ਕੇ ਨੱਚ ਲੈਣ, ਗਾ ਲੈਣ, ਉਹਨਾਂ ਕਰਕੇ ਫਿਰ ਥੋੜ੍ਹਾ ਸ਼ਾਏ ਨਹੀਂ ਹੋ ਗਈਆਂ। ਸੋ ਇਸ ਲਈ ਜੈਂਟਸ ਨੂੰ ਅਸੀਂ ਇਸ ਇਵੈਂਟ ਤੋਂ ਥੋੜ੍ਹਾ ਜਿਹਾ ਆਉਣ ਤੋਂ ਸਖਤ ਮਨਾਹੀ ਕੀਤੀ ਹੋਈ ਆ ਵੀ ਲੇਡੀਜ਼ ਲਈ ਇਵੈਂਟ ਹੈਗਾ ਆ, ਤਾਂ ਜੋ ਬਿਨਾਂ ਕਿਸੇ ਹੈਜ਼ੀਟੇਸ਼ਨ ਦੇ ਆ ਕੇ ਲੇਡੀਜ਼ ਇੰਜੋਏ ਕਰ ਲੈਣ।
ਮੈਮ, ਫਿਰ ਇਹਦੀ ਡਿਟੇਲ ਦੱਸੋ ਵੀ ਇਹ ਕਦੋਂ ਹੋਣਾ ਹੈ ਤੇ ਕਿਸ ਦਿਨ ਹੋਏਗਾ?
ਜੀ, ਇਹ ਇਵੈਂਟ ਹੋਣ ਜਾ ਰਿਹਾ ਹੈ ਜੀ ਇਕੱਤੀ ਮਈ ਨੂੰ ਨੈਸ਼ਨਲ ਬੈਂਕੁਏਟ ਹਾਲ ਦੇ ਵਿੱਚ।
ਜੀ
ਦਿਨ ਹੈਗਾ ਸੈਟਰਡੇ ਦਾ, ਇੱਕ ਵਜੇ ਸਟਾਰਟ ਹੋਏਗਾ ਇਵੈਂਟ ਤੇ ਛੇ ਵਜੇ ਤੱਕ ਚੱਲੇਗਾ।
ਜੀ ਮੈਮ, ਇੱਕ ਸਵਾਲ ਤੁਹਾਨੂੰ ਮੈਂ ਹੋਰ ਪੁੱਛਣਾ ਚਾਹਾਂਗਾ।
ਜੀ।
ਇਹ ਇਵੈਂਟ ਦਾ ਸ਼ੌਂਕ ਤੁਹਾਨੂੰ ਕਦੋਂ ਤੇ ਕਿੱਦਾਂ ਪਿਆ?
ਜੀ, ਬੜਾ ਵਧੀਆ ਸਵਾਲ ਤੁਸੀਂ ਮੈਨੂੰ ਪੁੱਛਿਆ ਆ। ਇਹ ਇਵੈਂਟ ਜਿੱਦਾਂ ਕੋਈ ਮੈਨੂੰ ਖਾਸ ਹੈ ਨਹੀਂ ਸੀਗਾ ਕਿ ਮੈਂ ਇਵੈਂਟਸ ਕਰਵਾਉਣੇ ਮੇਰੇ ਪਹਿਲਾਂ ਤੋਂ ਮਾਈਂਡ 'ਚ ਚੱਲਦਾ, ਇੱਦਾਂ ਦਾ ਕੁਛ ਨਹੀਂ ਸੀਗਾ। ਐਕਚੁਅਲੀ ਜਦੋਂ ਮੈਂ ਅਨਮੈਰਿਡ ਸੀਗੀ ਜਾਂ ਮੈਂ ਕਾਲਜ ਟਾਈਮ 'ਚ ਸੀਗੀ, ਉਦੋਂ ਮੈਂ ਇਵੈਂਟਸ ਦਾ ਲਾਈਕ ਮੈਨੂੰ ਬਹੁਤ ਸ਼ੌਂਕ ਸੀਗਾ, ਗਿੱਧੇ ਦੀ ਕੈਪਟਨ ਰਹਿਣਾ, ਮੈਨੂੰ ਪਾਰਟ ਪਾਰਟੀਸਪੇਟ ਕਰਨਾ ਇੱਦਾਂ ਦੀਆਂ ਚੀਜ਼ਾਂ ਦੇ ਵਿੱਚ ਬਹੁਤ ਸ਼ੌਂਕ ਸੀਗਾ, ਲਾਈਕ ਕਲਚਰ ਦੇ ਨਾਲ ਜੁੜਨਾ।
ਜੀ
ਅਤੇ ਇੱਥੇ ਆ ਕੇ ਮਤਲਬ ਮੈਂ ਉਹ ਚੀਜ਼ ਤੋਂ ਲਾਈਕ ਥੋੜ੍ਹਾ ਵਿਛੜ ਗਈ ਨਾ। ਮੇਰੇ ਮਨ ਦੇ ਅੰਦਰ ਉਹ ਚੀਜ਼ਾਂ ਚੱਲਦੀਆਂ ਸੀਗੀਆਂ ਕਿ ਕਿੱਦਾਂ ਅਸੀਂ ਇੰਡੀਆ ਰਹਿ ਕੇ ਆਪਣੇ ਕਲਚਰ ਨਾਲ ਜੁੜੇ ਹੋਏ ਸੀਗੇ ਅਤੇ ਕਿਉਂ ਨਾ ਉਹ ਚੀਜ਼ਾਂ ਮੈਨੂੰ ਬਾਰ ਬਾਰ ਲਾਈਕ ਅੰਦਰੋਂ ਮੇਰੇ ਹੁੰਦਾ ਸੀ ਕਿ ਫਿਰ ਕੋਈ ਇੱਦਾਂ ਦਾ ਸਬੱਬ ਬਣੇ, ਕੋਈ ਮੌਕਾ ਮਿਲੇ ਜਿੱਥੇ ਅਸੀਂ ਬੈਠ ਕੇ ਗਾਈਏ, ਨੱਚੀਏ ਨਾ।
ਜੀ ਜੀ।
ਅਤੇ ਫਿਰ ਮੈਂ ਛੋਟੀ ਜਿਹੀ ਗੈਦਰਿੰਗ ਆਪਣੇ ਘਰ ਤੋਂ ਸਟਾਰਟ ਕਰਨੀ ਸ਼ੁਰੂ ਕੀਤੀ, ਫਰੈਂਡਸ ਨੂੰ ਬੁਲਾ ਕੇ ਘਰੇ ਢੋਲਕੀਆਂ ਵਜਾ, ਮਤਲਬ ਢੋਲਕੀਆਂ ਦੇ ਗਾਣੇ ਗਾਣੇ ਅਤੇ ਇੱਦਾਂ ਨੱਚਣਾ ਗਾਉਣਾ।
ਜੀ ਹੂੰ ਜੀ
ਅਤੇ ਉਸ ਤੋਂ ਜਿੱਦਾਂ ਮੇਰੇ ਮਾਇੰਡ ਵਿੱਚ ਆਇਆ ਕਿ ਕਿਉਂ ਨਾ ਮੈਂ ਇਸ ਸਾਰੀ ਛੋਟੀ ਜਿਹੀ ਗੈਦਰਿੰਗ ਨੂੰ ਇੱਕ ਵੱਡੇ ਮੇਲੇ ਦਾ ਰੂਪ ਦੇਵਾਂ ਨਾ।
ਜੀ।
ਤੇ ਫਿਰ ਮੈਂ ਸਟਾਰਟ ਕਰਾਉਣੇ ਕਰਤੇ ਜੀ ਸ਼ੁਰੂ। ਸੋ ਮੇਰਾ ਪਹਿਲਾ ਇਵੈਂਟ ਸੀਗਾ ਸਿਰਫ ਪੰਜਾਹ ਲੇਡੀਜ਼ ਦਾ, ਜਿੱਥੇ ਕਿ ਉਹ ਇੰਨਾ ਕੁ ਵਧੀਆ ਮੈਨੂੰ ਰਿਸਪੌਂਸ ਮਿਲਿਆ ਕਿ ਸਾਰਿਆਂ ਨੇ ਕਿਹਾ ਤੁਸੀਂ ਦੁਬਾਰਾ ਕਰਾਓ, ਅਸੀਂ ਐਵੇਂ ਦੇ ਇਵੈਂਟਸ ਚਾਹੁੰਦੇ ਹਾਂ।
ਜੀ।
ਅਤੇ ਫਿਰ ਨੈਕਸਟ ਇਵੈਂਟ ਸੀਗਾ ਉਹ ਮੇਰੀ ਪੰਜ ਸੌ ਦੀ ਗੈਦਰਿੰਗ ਵਾਲਾ ਸੀਗਾ।
ਹੂੰ। ਹੂੰ।
ਅਤੇ ਉਸ ਤੋਂ ਬਾਅਦ 'ਚ ਬਸ ਫਿਰ ਮੈਨੂੰ ਹੋ ਗਿਆ ਕਿ ਨਹੀਂ, ਹੁਣ ਮੇਰੇ ਨਾਲ ਬਹੁਤ ਮੇਰੀਆਂ ਭੈਣਾਂ ਜੁੜ ਚੁੱਕੀਆਂ ਨੇ ਅਤੇ ਮੈਂ ਹਰ ਸਾਲ ਇਹ ਇਵੈਂਟ ਕਰਾਵਾਂਗੀ। ਅਤੇ ਹਰ ਸਾਲ ਮੇਰੇ ਨਾਲ ਨਵੀਆਂ ਮੇਰੀਆਂ ਭੈਣਾਂ ਜੁੜਦੀਆਂ ਨੇ। ਬੜਾ ਅਸੀਂ ਰੰਗ ਬੰਨੀਦਾ ਆ ਮੇਲੇ ਦੇ ਵਿੱਚ, ਅਤੇ ਮੈਨੂੰ ਜ਼ਿਆਦਾ ਵੀ ਐਡ ਕਰਨ ਦੀ ਜ਼ਰੂਰਤ ਨਹੀਂ ਪੈਂਦੀ, ਕਿਉਂਕਿ ਸਭ ਨੂੰ ਪਤਾ ਕਿ ਮੇਰਾ ਮੇਲਾ ਜਿਹੜਾ ਕਿੱਦਾਂ ਕਿਵੇਂ ਡਿਫਰੈਂਟ ਹੁੰਦਾ ਆ ਅਤੇ ਕੀ ਕੀ ਮੈਂ ਐਫਰਟਸ ਲਾਉਂਦੀ ਹਾਂ।
ਜੀ। ਜੀ।
ਬਹੁਤ ਮਿਹਨਤ ਹੁੰਦੀ ਹੈ ਇਵੈਂਟ ਦੀ, ਤੁਹਾਨੂੰ ਪਤਾ ਹੀ ਹੈ ਨਾ, ਬਹੁਤ ਕੰਮ ਹੁੰਦੇ ਨੇ।
ਜੀ, ਬਿਲਕੁਲ ਜੀ।
ਪਰ ਮੇਰੀਆਂ ਭੈਣਾਂ ਜਦੋਂ ਇੰਨਾ ਮਤਲਬ ਮੈਨੂੰ ਕਾਲਸ ਕਰਕੇ ਉਤਸ਼ਾਹਿਤ ਕਰਦੀਆਂ ਆ, ਤਾਂ ਫਿਰ ਮੈਨੂੰ ਇਹ ਮੇਲਾ ਕਰਾਉਣ 'ਚ ਕੋਈ ਦਿੱਕਤ ਨਹੀਂ ਆਉਂਦੀ।
ਜੀ।
ਬਹੁਤ ਹੀ ਸਮੂਦਲੀ ਸਾਰੀਆਂ ਚੀਜ਼ਾਂ ਹੋ ਜਾਂਦੀਆਂ ਨੇ। ਤਾਂ ਹੀ ਤੁਸੀਂ ਸੁਣਦੇ ਹੋ ਟੋਰਾਂਟੋ ਦੇ ਵਿੱਚ ਸਾਡੇ ਚਰਚੇ, ਅਤੇ ਇਸ ਵਾਰੀ ਵੀ ਚਰਚੇ ਜਿਹੜੇ ਤੁਸੀਂ ਹੁਣ ਸੁਣ ਹੀ ਲਏ ਆ।
ਜੀ। ਜੀ ਜੀ।
ਅਤੇ ਹੁਣ ਬਸ ਉਹ ਦਿਨ ਥੋੜ੍ਹੇ ਰਹਿ ਗਏ ਨੇ ਅਤੇ ਮੇਰੀਆਂ ਭੈਣਾਂ ਕਾਫੀ ਹੱਦ ਤੱਕ ਟਿਕਟਸ ਬੁੱਕ ਕਰ ਚੁੱਕੀਆਂ ਨੇ, ਅਤੇ ਜਿਨ੍ਹਾਂ ਨੇ ਨਹੀਂ ਬੁੱਕ ਕੀਤੀਆਂ ਉਹ ਮੈਂ T V N R I ਦੇ ਮਾਧਿਅਮ ਰਾਹੀਂ ਕਹਿਣਾ ਚਾਹੁੰਦੀ ਹਾਂ ਕਿ ਤੁਸੀਂ ਜਲਦੀ ਤੋਂ ਜਲਦੀ ਸਾਡੀਆਂ ਟਿਕਟਸ ਬੁੱਕ ਕਰੋ ਇਵੈਂਟ ਦੀਆਂ, ਅਤੇ ਤੁਹਾਨੂੰ ਵੀ ਜਿਹੜਾ ਆ ਇੱਕ ਬਹੁਤ ਹੀ ਵਧੀਆ ਪਲ ਜਿਹੜੇ ਤੁਸੀਂ ਸਾਡੇ ਨਾਲ ਇੰਜੋਏ ਕਰੋ ਇਕੱਤੀ ਮਈ ਨੂੰ ਨੈਸ਼ਨਲ ਬੈਂਕਟ ਹਾਲ ਦੇ ਵਿੱਚ, ਅਤੇ ਰਲ ਮਿਲ ਕੇ ਅਸੀਂ ਸਾਰੇ ਲਾਵਾਂਗੇ ਜੀ ਰੌਣਕਾਂ।
ਜੀ ਜੀ। ਜੀ। ਜੀ, ਇੱਕ ਸਵਾਲ ਮੇਰਾ ਹੋਰ ਸੀਗਾ ਤੁਹਾਡੇ ਨਾਲ ਕਿ ਤੁਹਾਡੀ ਫੈਮਿਲੀ ਤੇ ਪੇਰੈਂਟਸ ਤੁਹਾਡਾ ਇਸ ਮਕਾਮ ਤੱਕ ਪਹੁੰਚਣ 'ਚ ਸਾਥ ਦਿੱਤਾ ਤੁਹਾਡਾ?
ਜੀ। ਜੀ ਬਿਲਕੁਲ ਜੀ, ਜੇ ਤੁਹਾਡੇ ਨਾਲ ਫੈਮਿਲੀ ਖੜ੍ਹੀ ਆ ਤੇ ਸਾਰੇ ਹੀ ਆ, ਹੈ ਨਾ, ਤੁ ਤੁਸੀਂ ਤੁਹਾਨੂੰ ਬਹੁਤ ਆਸਾਨੀ ਹੋ ਜਾਂਦੀ, ਕਿਉਂਕਿ ਫੈਮਿਲੀ ਦੀ ਸਪੋਰਟ ਨਾਲ ਹੀ ਸਾਰਾ ਕੁਝ ਹੁੰਦਾ ਆ।
ਜੀ।
ਪਹਿਲਾਂ ਮੇਰੀ ਸਪੋਰਟ ਮੇਰੇ ਮੰਮਾ ਪਾਪਾ ਦੀ ਸੀਗੀ, ਜਿਨ੍ਹਾਂ ਨੇ ਮਤਲਬ ਮੈਨੂੰ ਇੰਨਾ ਮਤਲਬ ਅੱਗੇ ਵਧਣ 'ਚ, ਮੇਰਾ ਕੋਨਫੀਡੈਂਸ ਬਿਲਡ ਕਰਨ ਦੇ ਵਿੱਚ ਮੇਰਾ ਸਾਥ ਦਿੱਤਾ। ਮੇਰੇ ਪਾਪਾ ਆਲਵੇਜ਼ ਸਾਨੂੰ ਸਪੋਰਟ ਕਰਦੇ ਸੀਗੇ ਕਿ ਤੁਸੀਂ ਅਸੀਂ ਤੁਹਾਡੇ ਨਾਲ ਖੜ੍ਹੇ ਹਾਂ, ਤੁਸੀਂ ਬੇਟਾ ਬਹੁਤ ਵਧੀਆ ਕੰਮ ਕਰਨਾ ਆ ਅਤੇ ਤੁਹਾਨੂੰ ਕਿਤੇ ਵੀ ਹੈਲਪ ਦੀ ਲੋੜ ਆ, ਅਸੀਂ ਖੜ੍ਹੇ ਹਾਂ ਤੁਹਾਡੇ ਲਈ। ਪਹਿਲਾਂ ਮੰਮਾ ਪਾਪਾ ਦਾ ਬਹੁਤ ਵਧੀਆ ਯੋਗਦਾਨ ਸੀਗਾ ਸਾਡੀ ਲਾਈਫ ਦੇ ਵਿੱਚ, ਸਾਨੂੰ ਇੱਥੇ ਤੱਕ ਲੈ ਕੇ ਆਉਣ 'ਚ। ਉਸ ਤੋਂ ਬਾਅਦ 'ਚ ਮੇਰਾ ਜਿਹੜਾ ਦੂਜਾ ਹੱਥ ਆ ਮੇਰੇ ਹਸਬੈਂਡ ਦਾ, ਆਲਵੇਜ਼ ਉਹ ਮੈਨੂੰ ਸਪੋਰਟ ਕਰਦੇ ਆ, ਈਵੈਂਟ ਹੋਵੇ ਚਾਹੇ ਕਿਤੇ ਵੀ ਹੋਵੇ, ਆਲਵੇਜ਼ ਉਹ ਮੇਰੇ ਲਈ ਮਤਲਬ ਖੜ੍ਹਦੇ ਆ ਕਿ ਤੂੰ ਜੋ ਵੀ ਕਰਨਾ ਚਾਹੁੰਦੀ ਹੈ ਕਰ। ਅਤੇ ਅੱਜ ਉਹਨਾਂ ਦੀ ਬਦੌਲਤ ਹੀ ਮੈਂ ਇਹ ਸਾਰੇ ਈਵੈਂਟਸ ਵੀ ਕਰਵਾਉਂਦੀ ਹਾਂ, ਜਿਹੜੀ ਵੀ ਲਾਈਨ ਦੇ ਵਿੱਚ ਜਾਂਦੀ ਹਾਂ, ਆਲਵੇਜ਼ ਉਹ ਮੇਰੇ ਸਪੋਰਟ ਬਣ ਕੇ ਖੜ੍ਹਦੇ ਆ।
ਜੀ।
ਸੋ ਮੈਂ ਉਹਨਾਂ ਦੀ ਮਤਲਬ ਸਪੋਰਟ ਤੋਂ ਬਿਨਾਂ ਕੁਛ ਵੀ ਨਹੀਂ ਹੈਗੀ।
ਤੇ ਇਹ ਸਨ ਸਾਡੇ ਨਾਲ ਮੀਨੂ ਜੀ, ਜੋ ਇਵੈਂਟ ਆਰਗੇਨਾਈਜ਼ਰ ਨੇ ਤੇ ਇਹ ਹਰ ਸਾਲ ਬੜੇ ਹੀ ਵਧੀਆ ਤਰੀਕੇ ਨਾਲ ਇਵੈਂਟ ਆਰਗੇਨਾਈਜ਼ ਕਰਵਾਉਂਦੇ ਨੇ ਤੇ ਜਿੰਨੇ ਵਧੀਆ ਇਹ ਇਵੈਂਟ ਆਰਗੇਨਾਈਜ਼ ਕਰਦੇ ਨੇ ਤੇ ਉਨੇ ਹੀ ਵਧੀਆ ਇਹ ਇਨਸਾਨ ਨੇ। ਤੁਸੀਂ ਪਹੁੰਚਣਾ ਇਹਨਾਂ ਦੇ ਇਵੈਂਟ ਤੇ। ਤੇ ਬਾਕੀ ਅਸੀਂ ਮੀਨੂ ਜੀ ਕੋਲ ਪੁੱਛਦੇ ਹਾਂ। ਤੇ ਹਾਂਜੀ ਮੀਨੂ ਜੀ।
ਜੀ ਬਿਲਕੁਲ ਜੀ, ਸੋ ਸਾਰੀਆਂ ਮੇਰੀਆਂ ਭੈਣਾਂ ਪਹੁੰਚੋ ਇਕੱਤੀ ਮਈ ਨੂੰ ਨੈਸ਼ਨਲ ਬੈਂਕਟ ਹਾਲ ਦੇ ਵਿੱਚ। ਮੇਲਾ ਬਹੁਤ ਹੀ ਵਧੀਆ ਹੋਣ ਜਾ ਰਿਹਾ ਆ। ਤੁਹਾਡੇ ਲਈ ਅਸੀਂ ਬਹੁਤ ਹੀ ਵਧੀਆ ਅਰੇਂਜਮੈਂਟ ਕਰ ਦਿੱਤਾ ਆ, ਤੇ ਫਿਰ ਸੋਚਦੇ ਕੀ ਹੋ, ਸਾਰੀਆਂ ਮੇਰੀਆਂ ਭੈਣਾਂ ਨੇ ਪਹੁੰਚਣਾ ਆ ਨੈਸ਼ਨਲ ਬੈਂਕਟ ਹਾਲ ਦੇ ਵਿੱਚ। ਦਿਨ ਹੈਗਾ ਜੀ ਸ਼ਨੀਵਾਰ ਦਾ, ਟਾਈਮਿੰਗ ਅਸੀਂ ਬਹੁਤ ਵਧੀਆ ਰੱਖੀ ਹੋਈ ਹੈ ਇੱਕ ਵਜੇ ਤੋਂ ਲੈ ਕੇ ਛੇ ਵਜੇ ਤੱਕ, ਤੇ ਦਿਨ ਵੀ ਸ਼ਨੀਵਾਰ ਦਾ ਆ, ਤਰੀਕ ਹੈਗੀ ਇਕੱਤੀ ਮਈ। ਤੇ ਮਿਲਦੇ ਹਾਂ, ਲਾਉਂਦੇ ਹਾਂ ਰੌਣਕਾਂ ਸੈਟਰਡੇ ਵਾਲੇ ਦਿਨ।
ਜੀ, ਸਤਿ ਸ਼੍ਰੀ ਅਕਾਲ।
ਧੰਨਵਾਦ ਜੀ।